ਸਾਈਕਲ ਵਾਰੀ ਤਾਂ ਬੜਾ ਦੁੱਖ ਲੱਗਿਆ ਵੀ ਚਾਚੇ ਦਾ ਥਾਣੇ 'ਚ ਜਾ ਕੇ ਪਤਾ ਕਰਵਾਈਏ। ਮਿਲੀ ਤਾਂ ਵੀਡੀਓ ਵੀ ਸੀ, ਉਹ ਤਾਂ ਕਿਸੇ ਨੂੰ ਕੋਈ ਦੁੱਖ ਨਹੀਂ ਲੱਗਿਆ ਵੀ ਹਾਂ ਹੁਣ ਥਾਣੇ ਚੱਲਦੇ ਆਂ, ਸਬੂਤ ਹੱਥ ਲੱਗ ਗਿਆ ਬਈ।
ਹੈ ਬੋਲੀ ਕੁੜੀ, ਵੀਡੀਓ ਬੂੜੀ ਤਾਂ ਹੀ ਬਣ ਬਣ ਜਾਂਦੀਆਂ ਨੇ। ਉਹ ਕਹਿੰਦੇ ਬੰਦਾ ਕਿਵੇਂ ਜਿਹਦੂ ਜਿੱਥੇ ਮਰਜ਼ੀ ਬੰਦਾ ਬਿਠਾ ਦੇ। ਉਹ ਤਾਂ ਸਾਈਕਲ ਹੈ, ਉਹ ਤਾਂ ਭਰਿਆ ਸਬੂਤ ਹੈ।
ਆਏ ਵੀਡੀਓ ਆਪੇ ਕਿਵੇਂ ਬਣ ਜਾਂਦੀਆਂ ਨੇ? ਇਹ ਤਾਂ ਜੇ ਕਿਸੇ ਨੇ ਭਾਈ ਕੋਈ ਭਾਣਾ ਵਾਪਰਦਾ ਹੈ ਤਾਂ ਤਾਂ ਬਣਦੀਆਂ ਨੇ। ਹਾਂ।
ਮਾਸੀ, ਤੂੰ ਮੇਰੀ ਗੱਲ ਸੁਣ, ਚੱਲ ਮੰਨ ਲੈ ਵੀਡੀਓ ਬਣ ਗਈ ਭਾਈ, ਕੈਮਰੇ 'ਚ ਆ ਗਈ, ਅਸੀਂ ਵੀ ਮੰਨਦੇ ਵੀ ਹੈਗੀ, ਚੱਲ ਚਾਹੇ ਉਹ ਬਣਾਈ ਕਿਸੇ ਨੇ ਚਾਹੇ ਸੱਚੀ ਦੀ, ਪਰ ਮੈਂ ਆਪ ਦੇਖੀ ਹੈ। ਕੀ ਤੀ ਉਹਦੇ 'ਚ? ਗੱਡੀ ਐ, ਗੱਡੀ ਤੇ ਜਾਲੀਆਂ ਲੱਗੀਆਂ ਹੋਈਆਂ, ਨਾ ਨੰਬਰ ਦੀ ਦਾ ਨਾ ਕੁਛ ਹੋਰ, ਇੰਨਾ ਕੁ ਪਤਾ ਲੱਗਦਾ ਵੀ ਬੰਦਾ ਗੱਡੀ 'ਚ ਬੈਠਿਆ। ਉਹਦਾ ਕੀ ਕਰ ਲਾਂਗੇ?
ਨਹੀਂ ਫਿਰ ਫੇਰ ਫਿਰ ਤੂੰ ਮੇਰੀ ਗੱਲ ਸੁਣ, ਤੂੰ ਸਾਡੇ ਤੱਕ ਕਿਉਂ ਨਾ ਆਇਆ? ਤੂੰ ਸਾਨੂੰ ਕਿਉਂ ਨਾ ਦਿਖਾਈ?
ਆਉਂਦਾ ਤਾਂ ਤਾਂ ਇਦੋਂ ਪਹਿਲਾਂ ਆਉਂਦਾ ਤਾਂ ਤਾਂ ਜੇ ਵੀਡੀਓ ਮੇਰੇ ਫੋਨ 'ਚ ਰਹਿੰਦੀ, ਫੋਨ ਤਾਂ ਨਾ ਕੱਦੂ 'ਚ ਡਿੱਗਿਆ ਉਹਦੇ ਉਹਦੇ ਦਾ ਦੀਪੇ ਲਵੇ ਪਿਆ, ਮੈਂ ਬਿਲਕੀ ਤਾਂ ਜਾਨਾ।
ਹਾਂ ਹਾਂ। ਕੱਦੂ ਚ ਹੁਣ ਤੇਰਾ ਜੋ ਛੇਤੀ ਫੋਨ ਖਰਾਬ ਹੋ ਗਿਆ।
ਚੱਲ ਛੱਡ ਤੂੰ ਉਹ ਗੱਲਾਂ।
ਇਹ ਗੱਲਾਂ ਨਾ ਚੰਗੀਆਂ ਨਹੀਂ ਹੈਗੀਆਂ ਪੁੱਤ, ਮੈਂ ਤੈਨੂੰ ਦੱਸਾਂ, ਮੇਰੀ ਐਡੀ ਉਮਰ ਐਵੇਂ ਨਹੀਂ ਹੋਈ।
ਚੱਲ ਚੰਗਾ ਭਾਈ।
ਹਾਂ, ਜਿਹੜੀਆਂ ਤੇਰੇ ਢਿੱਡ 'ਚ ਨੇ ਨਾ ਗੱਲਾਂ, ਉਹ ਮੇਰੇ ਨਹੁੰਆਂ 'ਚ ਨੇ।
ਮਾਸੀ, ਮਾਸੀ।
ਹਾਂ।